ਰਾਜਾ ਵੜਿੰਗ ਕੋਸ਼ਿਸ਼ ਕਰ ਰਿਹਾ ਵੀ ਜਿੱਦਾਂ ਭਗਵੰਤ ਮਾਨ ਇੱਕ ਬੜਾ ਵੱਡਾ ਤਕੜਾ ਬੁਲਾਰਾ ਹੈ, ਉਹਦਾ ਨਹੀਂ ਸੰਘਾ ਬਹਿੰਦਾ ਵੀ ਮੈਂ ਵੀ ਬਸ ਹੁਣ ਆਏ ਬੋਲ ਬੋਲ ਕੇ ਐਵੇਂ ਇੱਧਰ ਦੀਆਂ ਸਟੋਰੀਆਂ ਫੜ ਲਈਆਂ, ਕਦੀ ਰਾਹੁਲ ਗਾਂਧੀ ਦੀਆਂ ਫੜ ਲਈਆਂ, ਕਦੀ ਅੰਬਾਨੀ ਦਾ ਮੁੰਡਾ ਲੱਡੂ ਜਿਹਾ ਲੱਗਦਾ, ਇਹ ਫਲਾਨਾ ਢੀਂਕੜਾ। ਉਹ ਲੱਗਿਆ ਪਿਆ, ਲੱਗਿਆ ਪਿਆ, ਮੈਟਰ ਹੈ ਨਹੀਂ ਇਹਦੇ ਕੋਲ ਚੱਜ ਦਾ। ਉਹਦੀ ਆਵਾਜ਼, ਰਾਜੇ ਵੜਿੰਗ ਦੀ ਆਵਾਜ਼, ਕੰਨਾਂ ਨੂੰ ਕੰਨ ਫਟ ਰਹੇ ਉਹਦੀ ਆਵਾਜ਼ ਸੁਣ ਕੇ, ਇੰਨਾ ਉਹਦਾ ਗਲੇ ਦਾ ਬੁਰਾ ਹਾਲ ਹੈ। ਬੰਦਾ ਜ਼ੋਰ ਲਾ ਲਾ ਬੋਲ ਰਿਹਾ, ਦੇਖੀ ਕਿਤੇ ਹਾਰਟ ਅਟੈਕ ਨਾ ਕਰਾ ਲਈਂ। ਰਾਜਾ ਵੜਿੰਗ, ਹਾਰਮੋਨੀਅਮ ਖਰੀਦ ਪਹਿਲੇ ਇੱਕ, ਉਹ ਤੇ ਸਾਹ ਦੀ ਰਿਆਜ਼ ਲਾਣੀ ਸ਼ੁਰੂ ਕਰ, ਡਾਊਨ ਸਕੇਲ ਤੋਂ, ਸਾ ਜਾਂ ਓਮ, ਇਹਦੇ ਨਾਲ ਤੇਰੇ ਵੋਕਲ ਕੋਰਡ ਬਹੁਤ ਖੁੱਲਣਗੇ, ਠੀਕ ਹੈ? ਜਾਂ ਫਿਰ ਕੱਪੜੇ ਨਾਲ ਆਪਦੀ ਜੀਭ ਫੜ ਲਾ, ਆ ਏਦਾਂ ਕਰ, ਸ਼ਾਇਦ ਤੇਰਾ ਗਲੇ ਦਾ ਬੇਸ ਬਣ ਜੇ, ਉਹ ਬਹਿਣੋਂ ਹਟ ਜਾਊਗਾ, ਜਿਹੜਾ ਵਾਰ-ਵਾਰ ਤੇਰਾ ਗਲਾ ਬਹਿ ਜਾਂਦਾ ਹੈ, ਖਰਾਬ ਹੋ ਜਾਂਦਾ ਹੈ। ਸੋ ਤੈਨੂੰ ਇਸ ਟਾਈਮ ਕਿਸੇ ਪਾਰਟੀ ਦੀ ਲੋੜ ਨਹੀਂ ਰਾਜੇ ਵੜਿੰਗ, ਤੈਨੂੰ ਕੋਈ ਭਗਵੰਤ ਮਾਨ ਦੀ ਲੋੜ ਨਹੀਂ। ਮਤਲਬ ਤੂੰ ਪੂਰਾ ਧਿਆਨ ਦੇ ਬਾਜੇ ਦੇ ਉੱਤੇ, ਰਿਆਜ਼ ਸ਼ੁਰੂ ਕਰ, ਐਨ ਗਲੇ ਨੂੰ ਕਾਇਮ ਕਰ, ਸਾਲ ਬਾਅਦ ਮੁੜ ਕੇ ਆ, ਕਿਉਂਕਿ ਤੂੰ ਇੰਨਾ ਜਲੂਸ ਕਢਾ ਲਿਆ ਆਪਣਾ, ਨਾ ਤੇਰਾ ਕੋਈ ਗੱਲ 'ਚ ਦਮ ਆ। ਉਹ ਜਿਹੜੇ ਚਾਰ ਮੂਹਰੇ ਲੋਕ ਬੈਠੇ ਤਾੜੀਆਂ ਮਾਰ ਰਹੇ, ਉਹ ਤਾਂ ਮਾਰ ਰਹੇ ਆ, ਉਹ ਤੈਨੂੰ ਧੰਨਵਾਦ ਕਰ ਰਹੇ ਆ ਕਿ ਤੂੰ ਇੰਨਾ